ਧਾਰਨਾ ਦੀ ਹਾਜ਼ਰੀ ਭਰ ਕੇ ਦਸ ਖੀਮਾ ਦਾ ਜਾਚਕ ਹੈ ਭਾਈ। ਸੋ ਆਤਮ ਮਾਰਗ ਪੜਿਆ ਕਰੋ। ਆਤਮ ਮਾਰਗ ਮੈਗਜ਼ੀਨ ਘਰਾਂ ਘਰਾਂ ਵਿੱਚ ਮਹਾਂਪੁਰਸ਼ਾਂ ਨੇ ਜੋ ਕਿ ਪ੍ਰਥਾ ਇਹ ਚਲਾਈ ਹੈ, ਮਰਿਆਦਾ ਚਲਾਈ ਹੈ। ਸੋ ਆਓ ਇੱਕ ਧਾਰਨਾ ਦੀ ਹਾਜ਼ਰੀ, ਫਿਰ ਸਮਾਪਤੀ ਹੈ ਭਾਈ। ਆਤਮ ਮਾਰਗ ਦਾ ਜੀ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ। ਆਤਮ ਮਾਰਗ ਦਾ ਜੀ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ।
ਮਾਰਗ ਦਾ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ। ਆਤਮ ਮਾਰਗ ਦਾ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ।
ਆਤਮ ਮਾਰਗ ਦਾ ਜੀ ਗਿਆਨ ਕਰਾਇਆ, ਗਿਆਨ ਕਰਾਇਆ, ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ। ਆਤਮ ਮਾਰਗ ਦਾ ਜੀ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ।
ਆਤਮ ਮਾਰਗ ਦਾ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ। ਆਤਮ ਮਾਰਗ ਦਾ ਗਿਆਨ ਕਰਾਇਆ ਰਤਵਾੜੇ ਵਾਲੇ ਸਾਧੂਆਂ ਨੇ।
ਵਾ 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 ਰਤਵਾੜੇ ਵਾਲੇ ਸਾਧੂਆਂ ਨੇ, ਮੇਰੇ ਪਿਆਰੇ ਰਤਵਾੜੇ ਵਾਲੇ ਸਾਧੂਆਂ ਨੇ।
ਵਾ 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 ਰਤਵਾੜੇ ਵਾਲੇ ਸਾਧੂਆਂ ਨੇ। ਵਾ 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 ਰਤਵਾੜੇ ਵਾਲੇ ਸਾਧੂਆਂ ਨੇ।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਏਗੇ ਕੀ ਲਾਜ ਅਸ ਗੋਬਿੰਦਾ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।